ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਹਿਬਲ ਕਲਾਂ, ਬਹਿਬਲ ਕਲਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ, ਤਾਂ ਉਸ ਸੜਕ ਦੇ ਉੱਤੇ ਪਿੰਡ ਆਉਂਦਾ, ਨੇੜੇ ਬਰਗਾੜੀ ਰਹਿ ਗਿਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਹੈ ਖੇਤੀਬਾੜੀ ਦੇ ਨਾਲ ਨਾਲ। ਘਰ 'ਚ ਬਹੁਤੀਆਂ ਗਾਵਾਂ ਤੇ ਨਾਲ ਇਧਰਲੇ ਪਾਸੇ ਵੀ ਤੁਸੀਂ ਦੇਖੋਗੇ ਕੁਛ ਮੱਝਾਂ ਹੈ। ਮੱਝਾਂ ਦੇ ਵਿੱਚੋਂ ਅੱਜ ਜਿਹੜੀ ਮੱਝ ਵਿਕਾਊ ਕੀਤੀ ਹੈ, ਉਹ ਝੋਟੀ ਤੁਹਾਨੂੰ ਦਿਖਾਊਂਗਾ, ਪਰ ਪਹਿਲਾਂ ਥੋੜਾ ਦੱਸ ਦਿਆਂ ਵੀ ਇਸ ਮੱਝ ਦੀ ਇਹ ਧੀ ਹੈ, ਮਤਲਬ ਰਵਾ ਬਾਈ ਜੀ ਹੋਰਾਂ ਦਾ ਹੀ ਘਰ ਦਾ ਹੀ ਆ। ਤੁਹਾਨੂੰ ਚੜਾਈ ਤੋਂ ਵੀ ਢਾਂਚੇ ਦੀ ਤੋਂ ਜੱਜਮੈਂਟ ਹੋਊਗੀ। ਹਾਈਟ ਚੰਗੀ ਹੈ, ਸਟਰਕਚਰ ਖੁੱਲਾ ਡੁੱਲਾ ਹੈ, ਗੱਭਣ ਹੈ ਹਜੇ, ਤਿਆਰੀ ਕਿੰਨੀ ਕੁ ਜਦੋਂ ਤੁਰੂਗੀ ਤੁਸੀਂ ਦੇਖ ਲੈਣਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਸ਼ੁਰੂ 'ਚ ਇੱਕ ਬੇਨਤੀ ਉਹਨਾਂ ਵੀਰਾਂ ਵਾਸਤੇ ਜਿਹੜੇ ਸਿਰਫ ਰੇਟ ਸੁਣਨਾ ਚਾਹੁੰਦੇ ਆ ਵੀ ਪਸ਼ੂ ਦੀ ਡਿਮਾਂਡ ਕੀ ਹੋਊਗੀ, ਤਾਂ ਇਸ ਵੀਡੀਓ 'ਚ ਇਸ ਮੱਝ ਦਾ ਰੇਟ ਨਹੀਂ ਕੀਤਾ ਜਾਣਾ, ਇਹਦਾ ਰੇਟ ਫੋਨ ਤੇ ਹੋਊਗਾ। ਤੁਸੀਂ ਪਹਿਲਾਂ ਵੀ ਵੀਡੀਓ ਨੂੰ ਛੱਡ ਸਕਦੇ ਹੋ ਉੱਥੇ। ਜੇ ਕੋਈ ਵੀਰ ਖਰੀਦਣ ਦਾ ਇੱਛੁਕ ਹੈ ਤਾਂ ਜਰੂਰ ਵੀਡੀਓ ਨੂੰ ਦੇਖੋ, ਤੁਹਾਨੂੰ ਇੱਕ ਸੋਹਣੀ ਝੋਟੀ ਜਿਹੜੀ ਉਹ ਦਿਖਾਊਂਗਾ ਇਸ ਵੀਡੀਓ ਦੇ ਮਾਧਿਅਮ ਨਾਲ। ਤਸੱਲੀ ਕਰਨ ਦਾ ਹੱਕ ਹੈ, ਜਰੂਰ ਆ ਕੇ ਕਰਿਓ। ਆਓ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਇਹਨੂੰ ਤੋਰਾਂਗੇ ਆਪਾਂ। ਵੀਰ ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਗੁਰਪ੍ਰੇਮ ਜੀ।
ਗੁਰਪ੍ਰੇਮ ਬਾਈ, ਅੱਜ ਇੱਕ ਝੋਟੀ ਵੇਚਣ ਲੱਗੇ ਹੋ, ਘਰ ਦੀ ਹੈ ਆਪਣੇ ਇਹ?
ਹਾਂਜੀ। ਘਰ ਦੀ ਆ ਜੀ।
ਜਿਹੜੀ ਮੱਝ ਇੱਧਰ ਮੈਂ ਪਹਿਲਾਂ ਦਿਖਾਤੀ ਹੈ, ਮਗਰ ਖੜੀ ਹੈ ਮੇਰੇ, ਇਹਦੀ ਧੀ ਹੈ ਇਹ?
ਹਾਂਜੀ ਹਾਂਜੀ, ਉਹਦੀ ਧੀ ਆ ਜੀ ਇਹ।
ਕਿੰਨੇ ਕੁ ਦੁੱਧ ਵਾਲੀ ਮੱਝ ਹੈ ਬਾਈ, ਜੇ ਇਹ ਮੱਝ ਦੀ ਗੱਲ ਕਰੀਏ ਤਾਂ?
ਇਹ ਬਾਈ 18 ਪਲੱਸ ਦੁੱਧ ਦਿੱਤਾ ਜੀ ਇਹਨਾਂ ਨੇ।
18 ਪਲੱਸ।
ਹਾਂਜੀ।
ਅੱਛਾ, ਹੁਣ ਤੁਸੀਂ ਦੱਸਦੇ ਸੀ ਇਹ ਗੱਭਣ ਕਿੰਨੇ ਕੁ ਚਿਰ ਦੀ ਹੋਊ ਇਸ ਟਾਈਮ ਮੱਝ?
ਇਹ ਜੀ 5.5 6 ਮਹੀਨਿਆਂ ਦੀ ਗੱਭਣ ਹੀ, ਦੁੱਧ ਹਜੇ ਦੇਈ ਜਾਂਦੀ ਹੈ ਜੀ।
ਦੁੱਧ ਹਜੇ ਵੀ ਦੇ ਰਹੀ ਹੈ, ਮਤਲਬ ਲੰਬਾ ਟਾਈਮ ਦੁੱਧ ਪਿਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ, 8 ਮਹੀਨੇ ਤੱਕ ਦੁੱਧ ਦਿੰਦੀ ਹੈ ਜੀ।
ਅੱਛਾ, 8 ਮਹੀਨੇ ਤੱਕ ਦੁੱਧ ਪਿਆਊਗੀ।
ਹਾਂਜੀ।
ਠੀਕ ਹੈ। ਇਹ ਝੋਟੀ ਹੁਣ ਕਿੰਨਵਾਂ ਸੂਆ ਸੂ ਰਹੀ ਹੈ?
ਇਹ ਦੂਜਾ ਸੂਆ ਝੋਟੀ ਸੂ ਰਹੀ ਜੀ।
ਦੂਜਾ ਸੂਆ ਇਹਨੇ ਸੂਣਾ।
ਹਾਂਜੀ।
ਇਹਦਾ ਪਹਿਲੇ ਸੂਏ ਦਾ ਦੁੱਧ ਕਿੰਨਾ ਰਿਹਾ?
ਇਹਦਾ 15 ਲੀਟਰ ਸੀਗਾ ਜੀ।
ਪਹਿਲੇ ਸੂਏ ਦਾ।
ਹਾਂਜੀ।
ਹੁਣ ਕਦੋਂ ਦਿਨ ਪੂਰੇ ਹੋਣਗੇ ਇਹਦੇ?
ਇਹਦੇ ਜੀ 10 ਦਿਨ ਰਹਿੰਦੇ ਹਜੇ।
10 ਦਿਨ ਪਏ ਆ ਦਿਨ ਪੂਰੇ ਹੋਣ ਚ।
ਹਾਂਜੀ।
ਸੀਮਨ ਕਿਹੜੇ ਬੁੱਲ ਦਾ ਲੱਗਾ?
ਸੀਮਨ ਦਾ ਜੀ ਅਰਜਨ ਕੁੰਗੜ ਦਾ ਜੀ।
ਅਰਜਨ ਕੁੰਗੜ ਦਾ।
ਹਾਂਜੀ।
ਇਹ ਆਪ ਦਾ ਪਤਾ ਕਿਹੜੇ ਬੁੱਲ ਦੀ ਹੈ?
ਇਹ ਆਪ ਦਾ ਨਹੀਂ ਜੀ ਪਤਾ।
ਇਹਦਾ ਨਹੀਂ ਪਤਾ।
ਹਾਂਜੀ ਹਾਂਜੀ।
ਰੇਟ ਤਾਂ ਆਪਾਂ ਫੋਨ ਤੇ ਹੀ ਰੱਖਾਂਗੇ। ਦੋਸਤੋ ਝੋਟੀ ਦੇਖੋ ਤੁਸੀਂ, ਬਹੁਤ ਸੋਹਣੀ ਬਾਈ ਨੇ ਸੰਭਾਲੀ ਹੈ, ਸਾਈਲੇਜ ਪਾਉਂਦਾ, ਉਹਦੇ ਕਰਕੇ ਸਿਹਤ ਤੁਹਾਨੂੰ ਨਰੋਈ ਲੱਗੂਗੀ। ਸਿੰਗ ਕੁੰਡੇ ਹੈ, ਦੂਜਾ ਸੂਆ, ਪਹਿਲੇ ਸੂਏ 15 ਕਿਲੋ ਦੁੱਧ ਦਿੱਤਾ। ਇਹਦੀ ਮਾਂ ਬਾਈ ਜੀ ਹੋਰਾਂ ਦੇ ਕੋਲ ਖੜੀ ਹੈ, 18 ਕਿਲੋ ਪੀਕ ਲੈਵਲ ਰਿਕਾਰਡ ਹੈ ਤੇ ਵੈਸੇ ਹਜੇ ਵੀ ਮਿਲਦੀ ਹੈ, 6 ਮਹੀਨਿਆਂ ਦੇ ਨੇੜੇ ਤੇੜੇ ਗੱਭਣ ਹੈ। ਚੜਾਈ ਜਿਹੜੀ ਹੈ ਦੋਸਤੋ ਹੱਡਾਂ ਦੀ ਉੱਤੋਂ ਤੁਸੀਂ ਦੇਖੋਗੇ ਢਾਂਚੇ ਦੀ ਬਹੁਤ ਸੋਹਣੀ ਹੈ, ਮੱਝ ਵਾਂਗੂ ਹੀ ਚੜਾਈ ਹੈ। 10 ਦਿਨ ਬਾਕੀ ਹੈ, ਹਵਾਨਾ ਅੱਜ ਵੀ ਸੋਹਣਾ ਤਿਆਰ ਹੈ। ਪੂਛ ਲਗਭਗ ਕਾਲੀ ਹੈ, ਪਰ ਥੱਲੋਂ ਮੈਨੂੰ ਲੱਗਦਾ ਵੀ ਥੋੜੇ ਬਹੁਤ ਵਾਲ ਜ਼ਰੂਰ ਵਾਈਟ ਹੋਣਗੇ, ਭਾਵੇਂ 2-4 ਹੀ ਹੋਣ। ਤੋਰ ਕੇ ਦਿਖਾਊਂਗਾ। ਸੀਲ ਸ਼ਰੀਫ ਇੰਨੀ ਕੁ ਵੀ ਨਾ ਤਾਂ ਇਹਨੇ ਜਗਾਲੀ ਛੱਡੀ, ਤੁਸੀਂ ਹੁਣ ਦੇਖ ਰਹੇ ਹੋ ਓਪਰਾ ਬੰਦਾ ਕੋਲ ਆ ਜੇ ਤੇ ਪਸ਼ੂ ਡਰ ਕੇ ਖੜਦਾ।
ਤੇ ਜਿਹੜੀ ਮੱਝ ਹੈ ਇਹ ਵੀ ਜੁਗਾਲੀ ਆਪਦੀ ਕਰ ਰਹੀ ਹੈ, ਉਹ ਇਹਨੂੰ ਵੀ ਓਪਰੇ ਦੀ ਕੋਈ ਬਹੁਤੀ ਪਰਵਾਹ ਨਹੀਂ ਹੈ। ਸੋ ਇਸ ਮੱਝ ਦੀ ਇਹ ਧੀ ਹੈ ਦੋਸਤੋ ਜਿਹੜੀ ਅੱਜ ਬਾਈ ਨੇ ਵਿਕਾਊ ਕੀਤੀ ਹੈ। ਮੱਝ ਦਾ ਵੀ ਢਾਂਚਾ ਦੇਖੋ, ਸੂਇਆਂ 'ਚ ਹੈ ਮੱਝ, ਪਰ ਸੂਏ ਲੁਕਾਉਂਦੀ ਹੈ, ਪਤਾ ਨਹੀਂ ਲੱਗਦਾ, ਕਿਉਂਕਿ ਬਾਡੀ ਬਣਤਰ ਇਦਾਂ ਦੀ ਹੈ। ਬਾਕੀ ਦੁੱਧ ਵਾਲੀ ਚੰਗੀ ਹੈ ਤਾਂ ਹੀ ਬਾਈ ਜੀ ਹੋਰੀ ਘਰੇ ਰੱਖੀ ਬੈਠੇ ਹੈ। ਸੋ ਇਹ ਝੋਟੀ ਵਿਕਾਊ, ਖੋਲ ਕੇ ਤੋਰਦੇ ਆ ਬਾਈ, ਤੋਰਿਓ ਇਹਨੂੰ ਜਿੰਨਾ ਕੁ ਤੁਰਦੀ ਹੈ। ਸੋ ਕੋਸ਼ਿਸ਼ ਕਰਾਂਗੇ ਜਿੰਨੀ ਕੁ ਵਾਟ ਤੱਕ ਇਹ ਤੁਰ ਸਕੀ। ਪਸ਼ੂਆਂ ਤੋਂ ਜਦੋਂ ਪਸ਼ੂ ਨੂੰ ਓਪਰੇ ਪਾਸੇ ਨੂੰ ਲਿਜਾਂਦੇ ਆ ਉਦੋਂ ਕਈ ਵਾਰਾਂ ਡਰਦਾ ਹੁੰਦਾ, ਹਾਲਾਂਕਿ ਸੁਭਾਅ ਇਹਦਾ ਸ਼ਾਂਤ ਹੀ ਹੈ। ਚੰਗਾ ਹਵਾਨਾ ਦੋਸਤੋ ਭਰਦੀ ਆਉਂਦੀ ਹੈ ਤੇ ਬਹੁਤ ਸੋਹਣੀ ਝੋਟੀ ਹੈ ਜਿਹੜੀ ਤੁਹਾਨੂੰ ਅੱਜ ਦਿਖਾ ਰਿਹਾ। ਰੇਟ ਫੋਨ ਤੇ ਹੈ, ਪਰ ਬਿਨਾਂ ਸ਼ੱਕ ਚੰਗੀ ਕੀਮਤ ਤੇ ਹੀ ਮਿਲੂਗੀ। ਸੋ ਜਿਹੜਾ ਵੀਰ ਨੇ ਚੰਗੇ ਪੈਸੇ ਲਾਉਣੇ ਉਹ ਆ ਕੇ ਦੇਖੇ। ਸੌਦੇ ਹਮੇਸ਼ਾ ਕੋਲ ਖੜ ਕੇ ਹੁੰਦੇ ਹੁੰਦੇ ਆ, ਤਾਂ ਜ਼ਰੂਰ ਪਹੁੰਚਿਆ ਕਰੋ। ਵਜਨ ਫੁੱਲ, ਹਾਈਟ ਲੈਂਥ ਫੁੱਲ, ਬਿਊਟੀ ਚੰਗੀ ਹੈ, ਬਰੀਡਿੰਗ ਤੇ ਕੰਮ ਕਰਨਾ, ਸੋਹਣੇ ਬੱਚੇ ਪਾਊਗੀ। ਰਵਾ ਸੀਲ ਸ਼ਰੀਫ ਹੈ, ਸੁਭਾਅ ਠੰਡੇ ਦੀਆਂ ਮੱਝਾਂ ਤਾਂ ਉਵੇਂ ਵੀ ਤੁਹਾਨੂੰ ਇਹ ਝੋਟੀ ਜਿਹੜੀ ਉਹ ਚੰਗੀ ਰਹੂਗੀ। ਬਾਕੀ ਪੈਸੇ ਲਾਉਣ ਵਾਲੇ ਨੇ 100 ਵਾਰ ਸੋਚਣਾ ਹੈ ਤੇ ਹਰੇਕ ਪੱਖ ਤੋਂ ਸੋਚਣਾ ਹੈ, ਉਹ ਜ਼ਰੂਰ ਆ ਕੇ ਦੇਖੇ। ਸਟਰਕਚਰ ਫੇਰ ਦੇਖ ਸਕਦੇ ਹੋ ਤੁਸੀਂ, ਤੋਰ ਇਹਦੀ ਭਲਵਾਨਾਂ ਵਾਲੀ ਹੈ ਕਿਉਂਕਿ ਸਰੀਰ ਸੋਹਣਾ ਹੈ, ਬਾਡੀ ਚੰਗੀ ਹੈ ਮੱਝ ਦੀ। ਗੁਰਪ੍ਰੇਮ ਬਾਈ ਥੋੜਾ ਹੋਰ ਗੇੜਾ ਕਢਾ ਦਿੰਦੇ ਆਪਾਂ, ਸੋ ਫੇਰ ਤੋਰਦੇ ਹਾਂ ਦੋਸਤੋ।
ਲਓ ਬਾਈ ਜੀ ਲਓ।
ਜਿਹਨੇ ਇੱਕ ਅੱਧਾ ਨਗ ਘਰੇ ਰੱਖਣਾ ਤੇ ਪੈਸੇ ਚੰਗੇ ਲਾ ਸਕਦਾ, ਗਹਿਣਾ ਹੀ ਬਣੂਗੀ ਘਰ ਦਾ ਇਹ, ਇਦਾਂ ਦਾ ਇਹਦਾ ਢਾਂਚਾ ਹੈ। ਹਰੇਕ ਪੁੱਛੂਗਾ ਵੀ ਇਹ ਮੱਝ ਖਰੀਦੀ ਕਿੱਥੋਂ ਹੈ। ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ, ਪਰ ਬਿਊਟੀ ਵਾਲੇ ਪੱਖ ਤੋਂ ਵੀ ਮੱਝ ਬਹੁਤ ਸੋਹਣੀ, ਅਗਾੜੀ ਚੰਗੀ ਹੈ ਇਹਦੀ, ਅਗਲੇ ਥਣ ਸੋਹਣੇ ਦਿਸਦੇ ਆ। ਘੁਮਾਈ ਬਈ ਇੱਥੋਂ। ਸੋ ਹੁਣ ਇਹ ਵਾਪਸ ਮੁੜੂ ਦੋਸਤੋ, ਤਾਂ ਅੱਗੋਂ ਤੁਸੀਂ ਇਹਦੇ ਚਿਹਰੇ ਦੀ ਬਣਾਵਟ ਦੇਖੋ, ਉੱਤੋਂ ਕਰਕੇ ਘੁਮਾਈ ਬਈ, ਪਰਲੇ ਪਾਸੇ ਰਹੀਂ ਚੰਗਾ, ਮਾੜਾ ਜਿਹਾ ਮੱਝ ਨੂੰ ਮੂਹਰੇ ਤੁਰਨ ਦੇ। ਸੋ ਹੁਣ ਦੇਖੋ ਦੋਸਤੋ ਇਹਦੀ ਅੱਗੋਂ ਬਣਾਵਟ ਤੁਸੀਂ ਚਿਹਰੇ ਦੀ, ਥੋੜਾ ਜਿਹਾ ਪਸ਼ੂ ਕਈ ਵਾਰਾਂ ਡਰਦਾ, ਪਰ ਬਹੁਤ ਸੋਹਣੀ ਝੋਟੀ ਹੈ। ਸੋ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਸੀ ਤੇ ਇੱਕੋ ਹੀ ਤੁਹਾਨੂੰ ਚੰਗੀ ਝੋਟੀ ਦਿਖਾਤੀ ਹੈ। ਹੁਣ ਆ ਕੇ ਤੁਸੀਂ ਦੇਖ ਲਿਓ, ਮੇਨ ਰੋਡ ਜਿਹੜਾ ਅੱਗੇ ਸਰਾਵਾਂ ਨੂੰ ਲੰਘਦਾ, ਉਸ ਸੜਕ ਦੇ ਉੱਤੇ ਹੀ ਬਾਈ ਜੀ ਹੋਰਾਂ ਦਾ ਘਰ ਹੈ, ਫਿਰਨੀ ਦੇ ਉੱਤੇ। ਸੋ ਗੁਰੂਸਰ ਵਾਲਾ ਰੋਡ ਜਿਹੜਾ ਸਰਾਵਾਂ ਗੁਰੂਸਰ ਵਾਲਾ, ਉਸ ਰੋਡ ਦੇ ਉੱਤੇ, ਉਸ ਸੜਕ ਦੇ ਉੱਤੇ, ਫਿਰਨੀ ਦੇ ਉੱਤੇ ਘਰ, ਬਹਿਬਲ ਕਲਾਂ ਪਿੰਡ ਦੀ ਇਹ ਵੀਡੀਓ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।